ਮੈਂ ਬਿਜ਼ੀ ਹਾਂ, ਪਰ ਅੰਦਰ ਭੁੱਖ ਹੈ ਕਿ ਸਮੁੰਦਰ ਦੇ ਵਿੱਚ ਕੁੱਦਣਾ ਚਾਹਣਾ ਥੱਲੇ ਤੱਕ ਵੀ ਇਹਦੇ 'ਚ ਕਲਾ 'ਚ ਹੈ ਕੀ। ਮੈਂ ਕੋਈ ਥੀਏਟਰ ਨਹੀਂ ਕੀਤਾ, ਮੈਂ ਜੱਟਾਂ ਦਾ ਮੁੰਡਾ ਸਿੱਧਾ ਹੀ ਆ ਗਿਆ ਫਿਲਮਾਂ 'ਚ। ਕਿਸੇ ਵੀ ਸ਼ੂਟ 'ਤੇ ਪਹਿਲਾਂ ਜਾਂਦਾ, ਪਹਿਲਾ ਸ਼ਾਟ ਦਿੰਦਾ, ਮੇਰੇ ਲਈ ਬਿਲਕੁਲ ਨਵਾਂ ਹੁੰਦਾ ਕਿ ਮੈਂ ਅੱਜ ਨਵਾਂ ਹੀ ਆਇਆ ਗਾਧੂ। ਬਸ ਇਹ ਭੁੱਖ ਹੈ। ਇਹ ਵੱਡੇ ਐਕਟਰ ਨੇ ਜਿਹੜੇ ਸਾਰੇ, ਇਹਨਾਂ ਮੈਂ ਸਾਰਿਆਂ ਨੂੰ ਕਿਹਾ।
ਕਿਹਨੂੰ ਕਿਹਨੂੰ?
ਮੈਂ ਗਿੱਪੀ ਵੀਰ ਨੂੰ ਵੀ ਕਈ ਵਾਰ ਕਿਹਾ, ਮੈਂ Tarsem Jassar ਨੂੰ ਮਸਤਾਨੀ ਕੀਤੀ, ਮੈਂ ਕਿਹਾ ਯਾਰ ਬਾਈ ਮੈਨੂੰ ਰੋਲ ਦੇਈਂ, ਰੋਲ ਦੇਈਂ। ਉਹ ਚਲੋ ਕੁਛ ਡਾਇਰੈਕਟਰ ਨੇ, ਉਹਨਾਂ ਨੂੰ ਵੀ ਸਾਰਿਆਂ ਨੂੰ, ਜਿੰਨੇ ਡਾਇਰੈਕਟਰਾਂ ਨੂੰ ਕਹੇ ਭਾਜੀ ਕੰਮ ਕਰਾ ਕੇ ਦੇ ਦਿਓ। ਹਾਂ ਯਾਰ ਤੂੰ ਕਿਉਂ ਆਉਣਾ,
ਮੰਗਣਾ ਕਿਉਂ ਪੈਂਦਾ ਕੰਮ?
ਪਰਿਵਾਰਕ ਤੌਰ 'ਤੇ ਮੇਰਾ ਪਿਛੋਕੜ ਬਹੁਤ ਅੱਛਾ, ਪਿੰਡ ਦੇ ਅਸੀਂ ਜੈਲਦਾਰ, ਮੈਂ ਗਿੱਲ ਹਾਂ, ਗਾਧੂ ਮੈਨੂੰ ਕਹਿੰਦੇ ਨੇ, ਮੇਰੀ ਮਾਂ ਨੇ ਨਾਂ ਰੱਖਿਆ ਗਾਧੂ, ਮੈਂ ਪ੍ਰਕਾਸ਼ ਗਾਧੂ ਲਿਖਦਾ, ਚੰਗਾ ਲੱਗਦਾ ਹੁਣ ਜਦੋਂ ਗਾਧੂ ਸਾਹਿਬ ਕਹਿੰਦੇ ਨੇ। ਸਮੁੰਦਰ ਦੇ ਵਿੱਚ ਕੁੱਦਣਾ ਚਾਹਣਾ ਥੱਲੇ ਤੱਕ ਵੀ ਇਹਦੇ 'ਚ ਕਲਾ 'ਚ ਹੈ ਕੀ। ਮੈਂ ਕੋਈ ਥੀਏਟਰ ਨਹੀਂ ਕੀਤਾ, ਮੈਂ ਜੱਟਾਂ ਦਾ ਮੁੰਡਾ ਸਿੱਧਾ ਹੀ ਆ ਗਿਆ ਫਿਲਮਾਂ 'ਚ। ਹਾਂ, ਪੰਜਾਬ ਦਾ ਗੋਲਡ ਮੈਡਲਿਸਟ ਸੀ ਮੋਨੋ ਐਕਟਿੰਗ ਦਾ, ਹਿਸਟੋਨਿਕ ਦਾ, ਬਰਿੰਦਰਾ ਕਾਲਜ ਫਰੀਦਕੋਟ 'ਚ ਪੜ੍ਹਦਾ ਸੀ, ਨੌਵੀਂ ਦਾ ਸਪੋਰਟਸ ਵਿੰਗ ਦਾ ਵਿਦਿਆਰਥੀ ਸੀ, ਨੈਸ਼ਨਲ ਖੇਡਿਆ, ਇੰਟਰਨੈਸ਼ਨਲ ਵਾਲੀਬਾਲ ਦਾ ਬਹੁਤ ਅੱਛਾ ਖਿਡਾਰੀ ਸੀ। ਇਹ ਭੁੱਖ ਹੈ ਕਿ ਹੁਣ ਮੈਂ ਕੁੱਦਾਂ। ਮੈਂ ਜਦੋਂ ਕਿਸੇ ਵੀ ਸ਼ੂਟ 'ਤੇ ਪਹਿਲਾਂ ਜਾਂਦਾ, ਪਹਿਲਾ ਸ਼ਾਟ ਦਿੰਦਾ, ਮੇਰੇ ਲਈ ਬਿਲਕੁਲ ਨਵਾਂ ਹੁੰਦਾ ਕਿ ਮੈਂ ਅੱਜ ਨਵਾਂ ਹੀ ਆਇਆ ਗਾਧੂ। ਬਸ ਇਹ ਭੁੱਖ ਹੈ, ਇਹ ਭੁੱਖ। ਬਿਜ਼ੀ ਹਾਂ, ਨੋ ਡਾਊਟ, ਕੰਮ ਮਿਲ ਰਿਹਾ, ਕੰਮ ਮਿਲ ਰਿਹਾ।
ਕਦੀ ਇੱਦਾਂ ਹੋਇਆ ਕਿ ਬਹੁਤ ਲੰਮਾ ਸਮਾਂ ਬੀਤ ਗਿਆ, ਕੋਈ ਫਿਲਮ ਲਈ ਰੋਲ ਨਹੀਂ ਮਿਲਿਆ ਤੇ ਕਿਸੇ ਵੱਡੇ ਐਕਟਰ ਨੂੰ ਫੋਨ ਕਰਕੇ ਕਹਿਣਾ ਪੈ ਰਿਹਾ ਕਿ ਮੈਨੂੰ ਰੋਲ ਦੇ ਦਿਓ?
ਨਹੀਂ ਜੀ, ਮੈਂ ਪਹਿਲਾਂ ਬੇਸ਼ੱਕ ਬਿਜ਼ੀ ਹਾਂ, ਜੇ ਅੱਜ ਮੈਂ ਬਿਜ਼ੀ ਹਾਂ ਤਾਂ ਮੈਂ ਤਾਂ ਵੀ ਜੇ ਮੈਨੂੰ ਕੋਈ ਮੇਰੇ ਇਹ ਵੱਡੇ ਐਕਟਰ ਨੇ ਜਿਹੜੇ ਸਾਰੇ, ਇਹਨਾਂ ਮੈਂ ਸਾਰਿਆਂ ਨੂੰ ਕਿਹਾ।
ਕਿਹਨੂੰ ਕਿਹਨੂੰ ਕਿਹਾ?
ਮੈਂ ਗਿੱਪੀ ਵੀਰ ਨੂੰ ਵੀ ਕਈ ਵਾਰ ਕਿਹਾ, ਮੈਂ Tarsem Jassar ਨੂੰ ਮਸਤਾਨੀ ਕੀਤੀ, ਮੈਂ ਕਿਹਾ ਯਾਰ ਬਾਈ ਮੈਨੂੰ ਰੋਲ ਦੇਈਂ, ਰੋਲ ਦੇਈਂ। ਉਹ ਚਲੋ ਅੱਗੇ ਪਿੱਛੇ ਹੋ ਗਿਆ ਡੇਟਾਂ ਦਾ, ਮਤਲਬ ਮੈਨੂੰ ਬਹੁਤ ਪਿਆਰ ਕਰਦੇ ਨੇ। ਮੈਂ ਬਾਈ ਕਰਮਜੀਤ ਅਨਮੋਲ ਨੂੰ ਵੀ ਕਹਿਣਾ ਬਾਈ ਖਿਆਲ ਰੱਖੀ, ਉਹਨਾਂ ਨੇ ਮੈਨੂੰ ਮਿੰਦੋ ਤਹਿਸੀਲਦਾਰਨੀ 'ਚ ਕਰੈਕਟਰ ਕਰਾਇਆ। ਔਰ ਮੇਰੇ ਸ਼ਬਦ ਯਾਦ ਹੈ ਜਦੋਂ ਉਹਨੇ ਮੈਨੂੰ ਕਿਹਾ, ਪ੍ਰਕਾਸ਼ ਯਾਰ ਤੂੰ ਬਹੁਤ ਸ਼ਿੱਦਤ ਨਾਲ ਕੰਮ ਕਰਦਾ, ਕਹਿੰਦਾ ਯਾਰ ਤੂੰ ਪੂਜਾ ਸਮਝਦਾ ਕੰਮ ਨੂੰ। ਮੈਂ ਕਿਹਾ ਬਾਈ ਤੂੰ ਕਿਵੇਂ ਬੁੱਝਿਆ? ਮੈਂ ਕਿਹਾ ਵਾਕਿਆ ਹੀ ਮੈਂ ਸੈੱਟ 'ਤੇ ਮੈਨੂੰ ਕੁਛ ਨਹੀਂ ਦੀਦਾ, ਉਹਦੇ 'ਚ ਮੈਂ ਉੱਤਰ ਜਾਣ ਦੀ ਦਿਲ ਕਰਦਾ। ਮੈਂ ਐਮੀ ਵੀਰ ਨੂੰ, ਕੁਛ ਡਾਇਰੈਕਟਰ ਨੇ ਉਹਨਾਂ ਨੂੰ ਵੀ ਸਾਰਿਆਂ ਨੂੰ, ਜਿੰਨੇ ਡਾਇਰੈਕਟਰਾਂ ਨੂੰ ਕਹੇ ਭਾਜੀ ਕੰਮ ਕਰਾ ਕੇ ਦੇ ਦਿਓ। ਹਾਂ ਯਾਰ ਤੂੰ ਕਿਉਂ ਆਉਣਾ,
ਮੰਗਣਾ ਕਿਉਂ ਪੈਂਦਾ ਕੰਮ?
ਉੱਤਰ ਜਾਣਾ ਚਾਹੁੰਦਾ ਕਰੈਕਟਰ 'ਚ, ਕਿੱਥੋਂ ਤੱਕ ਪਹੁੰਚਾਂ, ਪਹੁੰਚ ਜਾਣਾ ਚਾਹੁੰਦਾ, ਬਸ ਬਿਜ਼ੀ ਹਾਂ, ਨੋ ਡਾਊਟ।
ਪਰਿਵਾਰ ਖੁਸ਼ ਹੈ ਤੁਹਾਡੇ ਕੰਮ ਤੋਂ, ਜਿੰਨੀ ਕੁ ਕਮਾਈ ਹੋ ਰਹੀ ਹੈ?
ਬਹੁਤ। ਹਾਂਜੀ, ਮੈਂ ਵੈਸੇ ਪਹਿਲਾਂ ਮੁਕਤਸਰ ਏਰੀਏ ਦਾ, ਮਲੋਟ ਦੇ ਨਾਲ ਮੇਰਾ ਪਿੰਡ ਚੋੜ ਹੈ, ਚੰਗੀ ਜ਼ਮੀਨ ਜਾਇਦਾਦ ਆ, ਚੰਗੇ ਮੂੰਗੀ ਦੀ ਦਾਲ ਨਾਲ ਰੋਟੀ ਖਾਣ ਵਾਲੀ ਜ਼ਮੀਨ ਦੇ। ਪਰਿਵਾਰਕ ਤੌਰ 'ਤੇ ਮੇਰਾ ਪਿਛੋਕੜ ਬਹੁਤ ਅੱਛਾ, ਪਿੰਡ ਦੇ ਅਸੀਂ ਜੈਲਦਾਰ, ਮੈਂ ਗਿੱਲ ਹਾਂ, ਗਾਧੂ ਮੈਨੂੰ ਕਹਿੰਦੇ ਨੇ, ਮੇਰੀ ਮਾਂ ਨੇ ਨਾਂ ਰੱਖਿਆ ਗਾਧੂ, ਤੇ ਮੈਂ ਪ੍ਰਕਾਸ਼ ਗਾਧੂ ਲਿਖਦਾ, ਚੰਗਾ ਲੱਗਦਾ ਹੁਣ ਜਦੋਂ ਗਾਧੂ ਸਾਹਿਬ ਕਹਿੰਦੇ ਨੇ ਤੇ ਮੇਰੀ ਮਾਂ ਮੈਨੂੰ ਯਾਦ ਆਉਂਦੀ ਹੈ, ਹੈ ਨਾ।